ਸਾਰੇ ਡਰਾਈਵਰਾਂ ਵੀਰਾਂ ਨੂੰ ਬੇਨਤੀ ਹੈ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਬਿਹਾਰ ਦੇ ਵਿੱਚ ਇਹ ਗੱਡੀ ਆਪਣੀ punjab ਨੰਬਰ ਪਲਟੀ ਹੈ। ਵੀ ਪੁੱਛਣ ਵਾਲਾ ਹੋਵੇ ਵੀ ਗੱਡੀ ਪਲਟ ਗਈ, ਵੀ ਤੁਹਾਡੇ ਇੰਨੀ ਕੁ ਭੁੱਖ ਮਰੀ ਹੈ ਵੀ ਤੁਸੀਂ ਸਾਰਾ ਕੁਝ ਹੀ ਤੁਸੀਂ ਚੱਕ ਕੇ ਲੈ ਗਏ। ਵੀ ਬੰਦੇ ਨੂੰ, driver ਨੂੰ ਤਾਂ ਪਤਾ ਕਰ ਲਓ ਵੀ ਜਿਉਂਦਾ ਹੈ ਕਿ ਕਿਵੇਂ ਹੈ, ਕਿਸ ਹਾਲਤ ਦੇ ਵਿੱਚ ਹੈ ਬੰਦਾ। ਵੀ ਤੁਸੀਂ ਗੱਡੀ ਕੀ ਪਲਟੀ, ਨਾਲੇ ਵੀ ਤੁਸੀਂ ਤਾਂ ਸਭ ਕੁਝ ਹੀ ਚੱਕ ਕੇ ਲੈ ਗਏ ਤੇ ਚੌਲ ਵਿਚਾਰੇ ਗੱਟੇ, ਇੰਨੇ ਮਹਿੰਗੇ ਗੱਟੇ ਸੀਗੇ ਸਾਰਾ। ਨਾਲੇ ਇੱਕ ਗੱਲ ਹੋਰ, ਮਹਿੰਗੇ ਗੱਟੇ ਕੀ, ਇਹਨਾਂ ਕੋਲ ਲਿਜਾਣ ਵਾਸਤੇ ਬੁਲਟ, ਚੰਗੇ ਚੰਗੇ ਮੋਟਰਸਾਈਕਲ ਹੈਗੇ ਆ, ਮੋਟਰਸਾਈਕਲਾਂ ਦੇ ਗੱਟੇ ਲੈ ਕੇ ਜਾ ਰਹੇ ਆ। ਵੀ ਕਿੱਡੀ ਕੁ ਸ਼ਰਮਨਾਕ ਗੱਲ ਹੈ ਮਹਿਕਮੇ ਵਾਸਤੇ, ਉੱਥੋਂ ਦੇ ਪ੍ਰਸ਼ਾਸਨ ਵਾਸਤੇ, ਵੀ ਇੱਕ ਅਣਜਾਣੇ ਵਿੱਚ, ਜਾਣੇ ਵਿੱਚ ਜਿਵੇਂ ਵੀ ਹੋਇਆ, accident ਹੋ ਗਿਆ। Accident ਹੋਣ ਤੋਂ ਬਾਅਦ ਬੰਦੇ ਨੂੰ ਤਾਂ ਉਹ ਭਰਪਾਈ ਕਿਵੇਂ ਕਰੂਗਾ ਆਪਣੇ driver ਮਾਲਕ ਦੀ? ਤੁਸੀਂ ਤਾਂ ਚੱਕ ਕੇ ਘਰੇ ਲੈ ਗਏ, ਪਰ ਉਹ ਆਪਣਾ ਅੱਗੇ ਕਿਸੇ ਨੂੰ ਜਵਾਬ ਕਿਵੇਂ ਦਊਗਾ? ਤੁਹਾਨੂੰ ਤਾਂ ਮਿੰਟ ਲੱਗਿਆ ਚੱਕਣ, ਪਿੱਛੇ ਢੋ ਲਿਆ ਤੁਸੀਂ, ਸਾਰਾ truck ਖਾਲੀ ਕਰਕੇ ਰੱਖਤਾ। ਵੀ ਦੇਖਣ ਵਾਲਾ ਚਾਹੀਦਾ ਵੀ ਇਨਸਾਨ, ਬੰਦੇ ਨੂੰ ਇਨਸਾਨੀਅਤ ਤਾਂ ਰੱਖਣੀ ਚਾਹੀਦੀ ਹੈ ਘੱਟੋ ਘੱਟ ਵੀ। ਵੀ ਇਹ ਚੀਜ਼ ਵੇਖੋ ਵੀ ਕੱਲ੍ਹ ਨੂੰ ਉਸ driver ਦਾ ਹੈ ਜਾਂ ਜਿਉਂਦਾ ਹੈ ਕਿ ਮਰ ਗਿਆ ਵਿਚਾਰਾ, ਉਹਦੀ ਕੀ ਹਾਲਤ ਹੈ, ਤੁਸੀਂ ਉਹਦਾ ਪਿੱਠ ਤਕਾਈ ਜਾਂਦੇ ਹੋ। ਵੀ ਕੱਲ੍ਹ ਨੂੰ ਉਹ ਪਤਾ ਤਾਂ ਕਰ ਲਓ ਵਿਚਾਰੇ, ਕੱਲ੍ਹ ਨੂੰ ਉਹਦੇ 'ਤੇ ਸਾਰਾ ਇਲਜ਼ਾਮ ਪੈ ਗਿਆ, ਉਹ ਕਿੱਥੋਂ ਭਰਪਾਈ ਕਰ ਪਾਊਗਾ ਇੰਨੀ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀਰ ਜੀ, ਪਤਾ ਲੱਗੇ ਵੀ ਇਹ ਦੇਖੋ ਵੀ ਇੰਨੀ ਕੁ ਚੌਲਾਂ ਦੀ ਭੁੱਖਮਰੀ ਆ ਗਈ ਵੀ ਤੁਸੀਂ ਇੱਕ ਇੱਕ ਸਾਰਾ ਕੋਈ ਗੱਟਾ ਤੱਕ ਨਹੀਂ ਛੱਡਿਆ ਤੁਸੀਂ। Punjab ਨੰਬਰ ਦੀ ਗੱਡੀ ਹੈ ਵੀਰੇ, ਇਹਨੂੰ ਬਠਿੰਡਾ PB 03। ਵੀ ਕਹਿਣ ਦਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ, ਤਾਂ ਜੋ ਆਪਣੇ ਕੁਛ ਗੱਡੀ ਪਲਟੀ ਸੀ, ਆਪਾਂ ਫਿਰ ਵੀ MLA ਮੰਤਰੀ ਨੇ ਉਹ ਗੱਡੀ ਦੀ ਪੂਰੀ ਕੀਮਤ ਕੀਤੀ ਸੀ ਸੇਬਾਂ ਵਾਲੀ। ਉਹਦੀ ਗੱਡੀ ਦੇ ਜਿੰਨਾ ਮਾਲ ਸੀਗਾ ਸਾਰਾ ਉਹਨਾਂ ਨੇ driver ਵੀਰ ਨੂੰ ਦਿੱਤਾ ਸੀਗਾ। ਪਰ ਇਹ ਗੱਡੀ ਹੁਣ ਪਲਟੀ ਹੈ, ਸਾਰਾ ਪ੍ਰਸ਼ਾਸਨ ਉੱਥੋਂ ਦਾ ਵੇਖੇ ਵੀ ਗੱਡੀ ਦੀ ਭਰਪਾਈ ਕੌਣ ਕਰੂਗਾ। ਮਹਿਕਮਾ ਤਾਂ ਇਸ ਚੀਜ਼ ਨੂੰ ਸਮਝਦਾ ਨਾ ਵੀ driver ਵੀਰ ਦੀ ਅਗਰ ਗਲਤੀ ਪਲਟ ਗਈ ਹੈ ਤੇ ਉਹ ਚੀਜ਼ ਨੂੰ ਆਪ ਵੇਖੇ ਨਾ ਵੀ ਗੱਡੀ ਪਲਟਣ ਬਾਅਦ ਉਸਕਾ ਮਾਲ ਹੈ ਜਿਹੜਾ ਉਹ ਤਾਂ ਇਹਨੇ ਘਰੇ ਢੋ, ਮਦਦ ਤਾਂ ਉਹਦੀ ਕੀ ਕਰਨੀ ਆਪਾਂ, ਸਗੋਂ ਦੀ ਆਪਾਂ ਉਹਦੇ ਤੋਂ ਪਿੱਛਾ ਤਕਾ ਕੇ ਉਹਨੂੰ ਸਾਰਾ ਚੱਕਣ ਨੂੰ ਫਿਰਦੇ ਹਾਂ। ਇਹ ਕਿਸ ਤਰ੍ਹਾਂ ਦੀ ਮਤਲਬ ਇਨਸਾਨੀਅਤ ਹੈਗੀ ਹੈ? Driver ਦਾ ਪਤਾ ਨਹੀਂ ਕੋਈ ਵਿਚਾਰੇ ਦਾ ਕਿਵੇਂ ਹਾਲਤ ਹੈ ਕਿਵੇਂ ਨਹੀਂ, ਵੀ ਤੁਸੀਂ ਉਹਦੀ ਸਾਰਾ ਕੁਛ ਹੀ ਚੱਕ ਕੇ ਲੈ ਗਏ। ਕਮਾਲ ਦੀ ਗੱਲ ਹੈ ਯਾਰ, ਵੀ ਦੁਨੀਆ ਹੈ ਕਿਹੜੇ ਪਾਸੇ, ਵੀ ਉਹਦਾ ਵਿਚਾਰੇ ਦਾ ਕੋਈ ਪਤਾ ਨਹੀਂ, ਕੋਈ ਹੋਰ ਨਹੀਂ, ਵੀ ਤੁਸੀਂ ਸਾਰਾ ਕੁਝ ਢੋਣ 'ਤੇ ਆ ਗਏ ਆਪਣੇ ਆਈ 'ਤੇ। ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰਿਓ, ਜੇ ਪੰਜਾਬੀ ਵੀਰਾਂ ਨੂੰ ਇਹ ਚੀਜ਼ ਨੂੰ ਸਮਝਦੇ ਹੋ ਗੱਲ ਨੂੰ ਮੇਰੀ।